ਸਾਡੇ ਆਗੂਆਂ ਕਰਕੇ ਜਿਹੜਾ ਉਹ ਕੁਝ ਇਸ ਤਰ੍ਹਾਂ ਦੇ ਹਾਲਾਤ ਬਣੇ ਸਨ ਕਿ ਮੇਰੇ ਤੇ ਵੀ ਸੱਚੇ ਪਾਤਸ਼ਾਹ ਜੀ ਦੀ ਨਾਰਾਜ਼ਗੀ ਸੀ। ਮੈਨੂੰ ਨਹੀਂ ਯਾਦ ਗੱਲ ਕੀ ਸੀ, ਪਰ ਮੇਰੇ ਤੋਂ ਬਿਨਾਂ ਮਹਾਰਾਜ ਜੀ ਦੇ ਉੱਤੇ, ਬੇਬੇ ਜੀ ਦੇ ਉੱਤੇ ਤਾਂ ਨਾਰਾਜ਼ਗੀ ਬਣੀ ਹੋਈ ਸੀ। ਉਸ ਮੌਕੇ ਤੇ ਉਹ ਇੱਕ ਬੇਬੇ ਦਲੀਪ ਕੌਰ ਸੀ ਜਿਹਨੇ ਮੈਨੂੰ ਆਖਿਆ ਸੀ, ਕਾਕਾ, ਸਤਿਗੁਰੂ ਜਗਜੀਤ ਸਿੰਘ ਤੋਂ ਬਿਨਾਂ ਸਾਡਾ ਹੈ ਕੌਣ? ਔਖੇ ਮੌਕੇ ਤੇ, ਕਰੜੇ ਮੌਕੇ ਤੇ ਇਹੋ ਜਿਹੀ ਅਡੋਲ ਸੋਚ ਰੱਖ ਕੇ ਚੰਗੀ ਸੇਧ ਬੱਚਿਆਂ ਨੂੰ ਦੇਣੀ, ਏਡੀ ਚੰਗੀ ਮਾਂ। ਤੇ ਉਹ ਮਾਂ, ਉਸ ਮਾਂ ਨਾਲ ਹੋਇਆ ਕੀ? ਉਸ ਮਾਂ ਨਾਲ ਕੀ ਕੀ ਹੋਇਆ? ਕਿਉਂਕਿ ਵਿਰੋਧੀ ਦੁਸ਼ਮਣ ਤਾਂ ਸਦਾ ਹੀ ਕਰਦੇ ਹੀ ਨੇ, ਪਰ ਜਦੋਂ ਆਪਣੇ ਕਰਦੇ ਨੇ ਨਾ, ਜਿਹੜਾ ਉਹਦਾ ਆਨੰਦ ਆਉਂਦਾ ਹੈ ਨਾ, ਫਿਰ ਉਹਦਾ ਕੋਈ ਮੁਕਾਬਲਾ ਨਹੀਂ। ਉਹਦੇ ਵਾਸਤੇ ਇੱਕ ਕਵੀ ਨੇ ਲਿਖਿਆ, ਸੱਜਣਾ ਨੇ ਫੁੱਲ ਮਾਰਿਆ, ਸੱਜਣਾ ਨੇ ਫੁੱਲ ਮਾਰਿਆ, ਸਾਡੀ ਰੋ ਅੰਬਰਾਂ ਤੱਕ ਹੋਈ। ਲੋਕਾਂ ਦੇ ਪੱਥਰਾਂ ਦੀ ਸਾਨੂੰ ਪੀੜ ਰਤਾ ਨਾ ਹੋਈ। ਉਸ ਬੇਬੇ ਦਲੀਪ ਕੌਰ ਜੀ ਨਾਲ ਕੀ ਹੋਇਆ, ਛੋਟੀ ਜਿਹੀ ਇੱਕ ਸੂਚੀ ਆਪ ਜੀ ਨੂੰ ਸੁਣਾ ਦੇਣਾ, ਬਾਕੀ ਦੀ ਤੇ ਲੰਮੀਆਂ ਚੌੜੀਆਂ ਗੱਲਾਂ ਨੇ। ਉਸ ਬੇਬੇ ਦਲੀਪ ਕੌਰ ਜੀ ਨੂੰ ਸਤਿਗੁਰੂ ਜਗਜੀਤ ਸਿੰਘ ਦੇ ਦਰਸ਼ਨ ਕਰਵਾਏ 2006 ਵਿੱਚ ਮਾਤਾ ਚੰਦ ਕੌਰ ਜੀ। ਠਾਕੁਰ ਉਦੇ ਸਿੰਘ ਜੀ ਤੇ ਸੰਤ ਜਗਤਾਰ ਸਿੰਘ ਜੀ ਨੇ ਉੱਥੋਂ ਕੱਢਿਆ। ਤੇ ਇਹ ਬੇਬੇ ਦਲੀਪ ਕੌਰ ਕੌਣ ਸੀ? ਠਾਕੁਰ ਉਦੇ ਸਿੰਘ ਜੀ ਦੀ ਸੱਕੀ ਮਾਤਾ। ਫਿਰ ਉਸ ਬੇਬੇ ਦਲੀਪ ਕੌਰ ਨਾਲ ਕੀ ਹੋਇਆ? 2008 ਵਿੱਚ ਸਾਡੇ ਪਿਤਾ ਜੀ ਮਹਾਰਾਜ ਵੀਰ ਸਿੰਘ ਜੀ ਉਹ ਚੜ੍ਹਾਈ ਕਰ ਗਏ ਸੀ। ਉਹਨਾਂ ਦੇ ਨਾਂ ਜੋ ਜ਼ਮੀਨ ਜਾਇਦਾਦ ਸੀ, ਉਹ ਹੈਗੀ ਤੇ ਲੰਗਰ ਦੀ ਸੀ। ਉਹ ਸਤਿਗੁਰੂ ਜੀ ਤੋਂ ਆਗਿਆ ਲੈ ਕੇ, ਠਾਕੁਰ ਜੀ ਨੂੰ ਪੁੱਛ ਕੇ ਫਿਰ ਬੇਬੇ ਜੀ ਦੇ ਨਾਮ ਲਵਾ ਦਿੱਤੀ।
ਜਦੋਂ ਬੇਬੇ ਜੀ ਦੇ ਨਾਮ ਲੱਗ ਗਈ, ਉਸ ਤੋਂ ਬਾਅਦ ਠਾਕੁਰ ਉਦੈ ਸਿੰਘ ਜੀ ਨੇ ਕੇਸ ਕਰ ਦਿੱਤਾ ਕਿ ਮੇਰੀ ਮਾਂ ਨੇ ਝੂਠੀ ਵਸੀਅਤ ਬਣਾ ਕੇ ਸਾਡੀ ਸਾਰੀ ਜਾਇਦਾਦ ਖੋਹ ਲਈ ਏ। ਠਾਕੁਰ ਜੀ ਹਜ਼ਾਰਾਂ ਏਕੜਾਂ ਦੇ ਮਾਲਕ ਨੇ, ਹਜ਼ਾਰਾਂ ਦੇ, ਤੇ ਇੱਥੇ ਕਿੰਨੇ ਸੀ? 40। ਇਹ ਜ਼ਬਾਨੀ ਗੱਲਾਂ ਨਹੀਂ, ਲਿਖਤੀ ਨੇ, ਉਹ ਸ਼ਬਦਾਵਲੀ ਪੜ੍ਹ ਕੇ ਵੇਖੋ। ਤੇ ਜ਼ਮੀਨ ਕਿਹਦੇ ਕੋਲ ਗਈ ਸੀ? ਮੈਂ ਤਾਂ ਨਹੀਂ ਸੀ ਨਾਂ ਲਵਾਈ। ਬੇਬੇ ਜੀ ਮੈਨੂੰ ਕਹਿੰਦੇ ਸੀ ਕਿ ਆਪਣੇ ਨਾਂ ਲਵਾ ਲੈ। ਮੈਂ ਕਿਹਾ ਨਹੀਂ, ਆਪ ਜੀ ਵੱਡੇ ਹੋ, ਆਪਣੇ ਨਾਂ ਲਵਾਓ। ਉਸ ਤੋਂ ਉਪਰੰਤ ਬੇਬੇ ਜੀ ਨੇ ਮੈਨੂੰ ਕਈ ਵਾਰੀ ਬਚਨ ਕੀਤਾ ਕਿ ਕਾਕਾ ਤੂੰ ਆਪਣੇ ਨਾਂ ਲਵਾ ਲੈ। ਮੈਂ ਬੇਨਤੀ ਕੀਤੀ ਸੀ ਕਿ ਆਪ ਜੀ ਠਾਕੁਰ ਉਦੈ ਸਿੰਘ ਜੀ ਦੇ ਨਾਂ ਲਵਾ ਦਿਓ, ਮੈਂ ਜ਼ਮੀਨ ਜਾਇਦਾਦ ਕੋਈ ਆਪਣੇ ਨਾਂ ਨਹੀਂ ਲਵਾਉਣੀ ਅਤੇ ਮੈਂ ਭਰਾ ਨਾਲ ਕੋਈ ਝਗੜਾ ਨਹੀਂ ਕਰਨਾ। ਆਪ ਜੀ ਠਾਕੁਰ ਜੀ ਦੇ ਨਾਂ ਲਵਾਓ, ਮੈਂ ਦਸਤਖਤ ਕਰ ਦਿੰਦਾ ਨਾਲ, ਕੱਲ੍ਹ ਨੂੰ ਰੌਲਾ ਹੀ ਮੁੱਕ ਜਾਏਗਾ।
ਬੋਲੇ ਸੋ ਨਿਹਾਲ।
ਉਸ ਤੋਂ ਉਪਰੰਤ ਬੇਬੇ ਜੀ ਦੇ ਤੇ ਜੋ ਕੇਸ ਹੋਇਆ ਸੀ, ਉਹਦੇ ਕਰਕੇ ਬੇਬੇ ਜੀ ਨੂੰ ਕਚਹਿਰੀ ਜਾਣਾ ਪਿਆ। ਜਿਹੜਾ ਜੱਜ ਸੀ ਉਹ ਪਹਿਲੋਂ ਬੇਬੇ ਜੀ ਦੇ ਹੱਕ ਵਿੱਚ ਬੋਲਦਾ ਸੀ। ਠਾਕੁਰ ਜੀ ਨੇ ਉਹਦੇ ਤੇ ਸ਼ੂ ਮੰਤਰ ਝੁਰਲੂ ਫੇਰਿਆ ਤੇ ਉਹਨੇ ਫੈਸਲਾ ਉਲਟ ਦੇ ਦਿੱਤਾ। ਫੈਸਲਾ ਕੀ ਸੀ, ਕੇਸ ਕੀ ਹੈਗਾ ਸੀ, ਇਹ ਬੜੀ ਸਮਝਣ ਵਾਲੀ ਗੱਲ ਹੈ। ਮਹਾਰਾਜ ਵੀਰ ਸਿੰਘ ਜੀ ਨੇ ਇੱਕ ਸਟੇ ਲਿਆ ਸੀ ਕਿ ਆਹ 4-5 ਭੈੜੇ ਬੰਦੇ ਸਾਡੀ ਕੋਠੀ ਵਿੱਚ ਨਾ ਵੜ ਜਾਣ। ਠਾਕੁਰ ਉਦੈ ਸਿੰਘ ਜੀ ਨੇ ਉਹ ਸਟੇ ਕੇਸ ਕਰਕੇ ਤੁੜਵਾਇਆ ਕਿ ਮੈਂ ਇਹ ਭੈੜੇ ਬੰਦੇ ਕੋਠੀ ਜ਼ਰੂਰ ਵਾੜਨੇ ਨੇ। ਇਹ ਲਿਖਤੀ ਗੱਲਾਂ ਨੇ, ਜ਼ਬਾਨੀ ਨਹੀਂ। ਮੈਨੂੰ ਠਾਕੁਰ ਜੀ ਦੇ ਵਿਰੋਧ ਵਿੱਚ ਕੋਈ ਗੱਲਾਂ ਕਰਨ ਦਾ ਚਾਅ ਨਹੀਂ, ਪਰ ਜੋ ਮੇਰੀ ਮਾਂ ਨਾਲ ਹੋਇਆ ਤੇ ਜੋ ਅੱਜ ਅਖੀਰ ਤੇ ਹੋਇਆ, ਉਹਦੇ ਕਰਕੇ ਕੁਝ ਕਹਿਣਾ ਪੈਂਦਾ ਹੈ। ਫੇਰ 2009 ਦੇ ਹੋਲੇ ਵਿੱਚ ਮਾਰਚ ਭੈਣੀ ਸਾਹਿਬ ਗੁਰੂ ਕੇ ਲੰਗਰ ਦੇ ਵਿੱਚ ਬੈਠਿਆਂ ਉੱਥੋਂ ਪੁਲਿਸ ਲਾ ਕੇ ਉੱਥੋਂ ਬੇਬੇ ਜੀ ਨੂੰ ਕੱਢਿਆ ਗਿਆ ਸਤਿਗੁਰੂ ਰਾਮ ਸਿੰਘ ਦੇ ਲੰਗਰ ਵਿੱਚੋਂ। ਫੇਰ 2011 ਵਿੱਚ ਬੇਬੇ ਦਲੀਪ ਕੌਰ ਜੀ ਦਰਸ਼ਨ ਕਰਨ ਗਏ ਸਤਿਗੁਰੂ ਜਗਜੀਤ ਸਿੰਘ ਦੇ, ਜਦੋਂ ਹਸਪਤਾਲ 'ਚ ਸੱਚੇ ਪਾਤਸ਼ਾਹ ਦਾਖਲ ਸਨ। ਉਹ ਹਸਪਤਾਲ ਠਾਕੁਰ ਜੀ ਦਾ ਅਪੋਲੋ ਹਸਪਤਾਲ। ਮਾਤਾ ਚੰਦ ਕੌਰ ਜੀ ਨੇ ਦਰਸ਼ਨ ਕਰਾਤੇ। 2-3 ਦਿਨ ਠਾਕੁਰ ਜੀ ਬਾਹਰ ਸਨ। ਜਦੋਂ ਠਾਕੁਰ ਉਦੈ ਸਿੰਘ ਜੀ ਆਏ, ਉਹਨਾਂ ਨੇ ਆਖਿਆ, ਬੀਜੀ ਤੁਹਾਂ ਦਰਸ਼ਨ ਕਰ ਲਏ ਨੇ 2-3 ਦਿਨ, ਹੁਣ ਤੁਸੀਂ ਲੁਧਿਆਣਾ ਸ਼ਹਿਰ ਹੀ ਛੱਡ ਕੇ ਤੁਰ ਜਾਓ। ਬੇਬੇ ਜੀ 20 ਦਿਨ ਉੱਥੇ ਬੈਠੇ ਰਹੇ ਨੇ, ਮੁੜ ਕੇ ਦਰਸ਼ਨ ਨਹੀਂ ਕਰਨ ਦਿੱਤੇ, ਬੂਹੇ ਅੱਗੇ ਜਾ ਕੇ ਮੱਥਾ ਟੇਕ ਕੇ ਮੁੜ ਆਉਂਦੇ ਰਹੇ।
ਫਿਰ ਸੱਚੇ ਪਾਤਸ਼ਾਹ ਜੀ ਦੇ ਅਖੀਰ ਸਮੇਂ ਦਰਸ਼ਨ ਨਹੀਂ ਕਰਨ ਦਿੱਤੇ, ਬੇਬੇ ਜੀ ਤਰਲੇ ਕਰਦੇ ਰਹੇ। ਫਿਰ ਸੱਚੇ ਪਾਤਸ਼ਾਹ ਜਦੋਂ ਸੱਚੇ ਪਾਤਸ਼ਾਹ ਜੀ ਦੇਹ ਕਰਕੇ ਦਰਸ਼ਨ ਦੇ ਰਹੇ ਸੀ, ਹਸਪਤਾਲ 'ਚ ਦਰਸ਼ਨ ਨਹੀਂ ਕਰਨ ਦਿੱਤੇ, ਸਸਕਾਰ ਸਮੇਂ ਨਹੀਂ ਦਰਸ਼ਨ ਕਰਨ ਦਿੱਤੇ। ਉਸ ਤੋਂ ਅਗਾਂਹ ਲੰਮੀਆਂ ਚੌੜੀਆਂ ਗੱਲਾਂ ਹੁਣ ਕੀ ਕਰਨੀਆਂ ਨੇ। ਐਸ ਜੀਵਨ ਨਗਰ ਪਿੰਡ ਦੇ ਵਿੱਚ ਬੇਬੇ ਜੀ ਦੇ ਮੁਕਾਬਲੇ ਤੇ ਇੱਕ ਵੱਖਰਾ ਗੁਰਦੁਆਰਾ ਬਣਾ ਦਿੱਤਾ। ਉਹ ਕਾਹਦੇ ਵਾਸਤੇ? ਅਤੇ ਹੁਣ ਦੀ ਤਾਜ਼ੀ ਗੱਲ ਜਿਹੜੀ ਹੈ ਉਹ ਇਹ ਹੈ ਕਿ ਜਦੋਂ ਬੇਬੇ ਜੀ ਜ਼ਿਆਦਾ ਢਿੱਲੇ ਸਨ, ਉਸ ਦਿਨ ਮੈਂ ਆਪ ਫੋਨ ਕੀਤਾ ਠਾਕੁਰ ਜੀ ਨੂੰ, ਸੰਤ ਜੀ ਨੂੰ, ਉਹ ਨਹੀਂ ਆਏ। ਔਰ ਇਹ ਵੀ ਦੱਸਣ ਦੀ ਮੈਂ ਲੋੜ ਸਮਝਦਾ ਕਿ ਮਹਾਰਾਜ ਵੀਰ ਸਿੰਘ ਜੀ ਅਤੇ ਬੇਬੇ ਦਲੀਪ ਕੌਰ ਜੀ ਦੋਵੇਂ ਹੀ ਆਪਣੇ ਪੋਤਰੇ ਨੂੰ ਮਿਲਣ ਨੂੰ ਤਰਸਦੇ ਚਲੇ ਗਏ। ਮਹਾਰਾਜ ਜੀ ਸਨ ਜਦੋਂ, ਉਦੋਂ ਵੀ ਮੈਂ ਬੜੀ ਕੋਸ਼ਿਸ਼ ਕੀਤੀ ਸੀ, ਮੇਰੇ ਆਖੇ ਤਾਂ ਠਾਕੁਰ ਜੀ ਨਹੀਂ ਸਨ ਮੰਨਦੇ, ਕਿਸੇ ਤੋਂ ਵੀ ਅਖਵਾਇਆ ਸੀ ਤਾਂ ਵੀ ਉਹਨਾਂ ਨੇ ਕਾਕਾ ਉੱਤਮ ਸਿੰਘ ਜੀ ਨੂੰ ਨਹੀਂ ਮਿਲਣ ਦਿੱਤਾ। ਤੇ ਹੁਣ ਮੈਂ ਆਖਿਆ ਸੀ ਕਿ ਆਪ ਆ ਕੇ ਮਿਲ ਜਾਓ, ਬੱਚਿਆਂ ਨੂੰ ਮਿਲਾ ਦਿਓ, ਅਖੀਰੀ ਸਮਾਂ ਆਪ ਪੋਤਰਿਆਂ ਨੂੰ ਤੇ ਕੀ ਮਿਲਾਉਣਾ ਸੀ, ਆਪ ਇੱਥੇ ਜੀਵਨ ਨਗਰ ਪਿੰਡ ਵਿੱਚ ਆ ਕੇ ਸਿਰਫ ਮਾਂ ਨੂੰ ਚਿੜਾਉਣ ਵਾਸਤੇ, ਤੰਗ ਕਰਨ ਵਾਸਤੇ ਪਿੰਡ ਵਿੱਚ ਆ ਕੇ ਹੋਰ ਕਿਸੇ ਦੀ ਮਾਂ ਨੂੰ ਮਿਲ ਕੇ ਚਲੇ ਗਏ ਨੇ, ਬੇਬੇ ਦਲੀਪ ਕੌਰ ਜੀ ਕੋਲ ਨਹੀਂ ਆਏ। ਇਸ ਕਰਕੇ ਜਿਸ ਮਾਂ ਨੇ ਇੰਨੀ ਕਿਰਪਾ ਸਾਡੇ ਤੇ ਕੀਤੀ ਹੈ, ਉਸ ਮਾਂ ਦੇ ਨਾਲ ਇਹ ਹਾਲ ਹੋਇਆ। ਇੱਕ ਸ਼ਾਇਰ ਨੇ ਲਿਖਿਆ, अपनों के सितम, अपनों के सितम गिनाए नहीं जाते, ये वो जख्म हैं भुलाए नहीं जाते। ਸੋ ਸੱਚੀ ਮੁੱਚੀ ਸੇਵਾ ਦੀ ਮੂਰਤੀ ਸਨ, ਪਰ ਉਹਨਾਂ ਨੂੰ ਜੋ ਤੰਗੀਆਂ ਆਈਆਂ ਉਹਨਾਂ ਦੇ ਵਾਸਤੇ ਅਸੀਂ ਜ਼ਿੰਮੇਵਾਰ ਹਾਂ, ਆਪਾਂ ਸੰਗਤ ਵੀ ਜ਼ਿੰਮੇਵਾਰ ਹਾਂ, ਕਿਉਂਕਿ ਆਪਾਂ ਤੰਗੀਆਂ ਦੇਣ ਵਾਲਿਆਂ ਦੀ ਸਹਾਇਤਾ ਕਰਦੇ ਹਾਂ।
ਜੀਵਤ ਸਾਹਿਬ ਆਪਣਾ ਜੀਵਤ ਸਾਹਿਬ।
ਸਾਊਂਡ ਵਜਾ ਦਿਓ।
ਜੋ ਜੋ ਹੁਕਮ ਭਇਓ ਸਾਹਿਬ ਕਾ, ਜੋ ਜੋ ਹੁਕਮ ਭਇਓ ਸਾਹਿਬ ਕਾ,
ਜੋ ਜੋ ਹੁਕਮ ਭਇਓ ਸਾਹਿਬ ਕਾ, ਜੋ ਜੋ ਹੁਕਮ ਭਇਓ ਸਾਹਿਬ ਕਾ,
ਜੋ ਜੋ ਹੁਕਮ ਭਇਓ ਸਾਹਿਬ ਕਾ, ਜੋ ਜੋ ਹੁਕਮ ਭਇਓ ਸਾਹਿਬ ਕਾ,
ਜੋ ਜੋ ਹੁਕਮ ਭਇਓ ਸਾਹਿਬ ਕਾ, ਜੋ ਜੋ ਹੁਕਮ ਭਇਓ ਸਾਹਿਬ ਕਾ,
ਸੋ ਮਾਥੈ ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੈ ਲੈ ਮਾਨਿਓ। ਭਇਓ ਕਿਰਪਾਲ ਠਾਕੁਰ ਸੇਵਕ ਕੋ, ਭਇਓ ਕਿਰਪਾਲ ਠਾਕੁਰ ਸੇਵਕ ਕੋ।
ਭਇਓ ਕਿਰਪਾਲ ਠਾਕੁਰ ਸੇਵਕ ਕੋ, ਭਇਓ ਕਿਰਪਾਲ ਠਾਕੁਰ ਸੇਵਕ ਕੋ।
ਸਵਰੇ ਹਲਤ ਪਲਾਤਾ, ਸਵਰੇ ਹਲਤ ਪਲਾਤਾ,
ਸਵਰੇ ਹਲਤ ਪਲਾਤਾ, ਹਲ ਮਲਿਆ।
ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ
ਆਪੇ ਮੇਲੇ।
ਇਹ ਹਲਤ ਪਲਾਤਾ,
ਸਵਰੇ ਸਵਰੇ ਹਲਤ ਪਲਾਤਾ, ਹਲਤ ਪਲਤ ਸਵਾਰਿਓ, ਨਿਹਚਲ ਦਿੱਤੀਅਨ ਜਾਏ। ਸਵਰੇ
ਹਲਤ ਪਲਾਤਾ,
ਸਵਰੇ ਹਲਤ ਪਲਾਤਾ, ਸਵਰੇ ਹਲਤ ਪਲਾਤਾ, ਸਵਰੇ ਹਲਤ ਪਲਾਤਾ,
ਸਵਰੇ ਹਲਤ ਪਲਾਤਾ। ਸੇਵਕ ਕੀ
ਓੜਕ ਨਿਭਈ ਪ੍ਰੀਤ, ਸੇਵਕ ਕੀ ਓੜਕ ਨਿਭਈ ਪ੍ਰੀਤ, ਸੇਵਕ ਕੀ ਓੜਕ ਨਿਭਈ ਪ੍ਰੀਤ, ਸੇਵਕ ਕੀ ਓੜਕ ਨਿਭਈ ਪ੍ਰੀਤ।
ਧੰਨ ਸੇਵਕ
ਸਫਲ ਹੋਇਆ,
ਧੰਨ
ਸੇਵਕ ਸਫਲ ਹੋਇਆ,
ਧੰਨ ਸੇਵਕ ਸਫਲ ਹੋਇਆ,
ਧੰਨ ਸੇਵਕ ਸਫਲ
ਸਫਲ ਹੋਇਆ।
ਭਾਗ ਚੜੇ ਹਰ ਸੰਤ ਤੁਮਾਰੇ, ਜਿਨ ਕਰ ਤਨ ਹਰ ਨਾਮਾ। ਪਰਵਾਨ ਗਣੀ ਸੇਈ ਇਹ ਆਏ, ਸਫਲ ਤਿਨਾ ਕੇ ਕਾਮਾ।
ਤਨ
ਰਾਮ ਹਰ ਜਨ ਕੈ ਹੋ ਬਲ ਜਾਈ, ਕੇਸਾਂ ਕਾ ਕਰ ਚਵਰ ਢਲਾਵਾ। ਚਰਨ ਧੂੜ ਮੁਖ ਲਾਈ, ਜਨਮ ਮਰਨ ਦੋਹੂ ਮੈਂ ਨਾਹੀ। ਜਨ ਪਰ ਉਪਕਾਰੀ ਆਏ, ਜੀ ਅਦਾਨ ਦੇ ਭਗਤੀ ਲਾਇਨ, ਹਰ ਸਿਓ ਲੈਣ
ਮਿਲਾਏ।
ਤਨ
ਸੇਵਕ,
ਧੰਨ ਸੇਵਕ ਸਫਲ ਹੋਇਆ, ਧੰਨ ਸੇਵਕ ਸਫਲ ਹੋਇਆ,
ਕੀ ਧੰਨ ਸੇਵਕ ਸਫਲ ਹੋਇਆ, ਧੰਨ ਸੇਵਕ
ਤਨ ਸਫਲ ਹੋਇਆ,
ਧੰਨ ਸੇਵਕ ਸਫਲ ਹੋਇਆ, ਧੰਨ ਸੇਵਕ ਸਫਲ ਹੋਇਆ।
ਯੁੱਧ ਜਿਤੇ ਇਨਹੀ ਕੇ ਪ੍ਰਸਾਦ, ਇਨਹੀ ਕੇ ਪ੍ਰਸਾਦ ਸੋ ਦਾਨ ਕਰੇ, ਅਗ ਓਗ ਟਰੇ ਇਨਹੀ ਕਿਰਪਾ, ਇਨਹੀ ਕੀ ਕਿਰਪਾ ਸਭ ਸ਼ਤਰੂ ਮਰੇ।
ਜਿਨ ਨਾਨਕ
ਇਨਹੀ ਕੀ ਕਿਰਪਾ ਸੇ ਵਿਦਿਆ ਲਈ, ਇਨਹੀ ਕੀ ਕਿਰਪਾ ਗ੍ਰਹਿ ਧਾਮ ਪਰੇ। ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੋ ਗਰੀਬ
ਕਰੋੜ ਪਰੇ।
ਕੀ ਧੰਨ ਸੇਵਕ
ਜਿਨ ਨਾਨਕ ਖਸਮ ਪਛਾਤਾ ਸੇਵਕ
ਕੀ ਓੜਕ
ਨਿਭਈ ਪ੍ਰੀਤ ਸੇਵਕ ਕੀ, ਓੜਕ ਨਿਭਈ ਪ੍ਰੀਤ ਸੇਵਕ ਕੀ, ਓੜਕ ਨਿਭਈ ਪ੍ਰੀਤ ਸੇਵਕ ਕੀ, ਓੜਕ ਨਿਭਈ ਪ੍ਰੀਤ।
ਸਤਿਕਾਰਯੋਗ ਸਾਧ ਸੰਗਤ ਜੀ, ਸਾਡੇ ਕੋਲ ਕੁਝ ਮਹਾਨ ਧਾਰਮਿਕ ਹਸਤੀਆਂ ਔਰ ਰਾਜਨੀਤਿਕ ਹਸਤੀਆਂ ਨੇ ਦਰਸ਼ਨ ਦਿੱਤੇ ਹੈ। ਉਹਨਾਂ ਦੇ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਸਵਰਨ ਸਿੰਘ ਜੀ ਬਰਗਾੜੀ ਸਾਹਿਬ, BC Punjab ਪ੍ਰਧਾਨ, ਜਥੇਦਾਰ ਪ੍ਰੇਮ ਸਿੰਘ ਜੀ ਤਰਨਤਾਰਨ ਰੰਗਰੇਟਾ ਦਲ, ਸੰਤ ਜਗਰਾਜ ਸਿੰਘ ਜੀ ਲੋਪੋ, ਡੇਰਾ ਲੋਪੋ ਲੰਗਰਾਂ ਵਾਲੇ, ਅਨਿਲ ਜੋਸ਼ੀ ਜੀ ਸਾਬਕਾ ਕੈਬਨਿਟ ਮੰਤਰੀ ਪੰਜਾਬ, ਚੌਧਰੀ ਅਭੈ ਸਿੰਘ ਜੀ ਚੌਟਾਲਾ ਜੀ ਦਾ ਫੋਨ ਆਇਆ, ਚੌਧਰੀ ਭਾਗੀ ਰਾਮ ਜੀ ਦਰਸ਼ਨ ਦਿੱਤੇ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਨਾਮਧਾਰੀ ਡੇਰਾ ਕੋਟ ਧਰਮੂ, ਉਹਨਾਂ ਵੱਲੋਂ ਬਾਬਾ ਕੌਰ ਸਿੰਘ ਜੀ ਵੱਲੋਂ ਦਸਤਾਰ ਆਈ ਹੈ, ਬਹੁਤ ਬਹੁਤ ਧੰਨਵਾਦ। ਗੁਲਜ਼ਾਰ ਸਿੰਘ ਰਣੀਕੇ ਸਾਬਕਾ ਕੈਬਨਿਟ ਮੰਤਰੀ, ਰਜਿੰਦਰ ਮੋਹਨ ਸਿੰਘ ਛੀਨਾ ਪ੍ਰਧਾਨ BJP Amritsar, Veer Singh Lopoke ਸਾਬਕਾ MLA, Gurpratap Singh ਟਿੱਕਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਅੰਮ੍ਰਿਤਸਰ, ਰਾਜੇਸ਼ ਮਿਸ਼ਰਾ ਜੀ ਪ੍ਰਧਾਨ ਪੂਰਵਾਂਚਲ ਸਮਾਜ LD Ludhiana, Varinder Mishra ji ਉਦਯੋਗਪਤੀ ਲੁਧਿਆਣਾ, ਰਾਜੇਸ਼ ਗੁਪਤਾ ਜੀ, ਲਾਲ ਸਾਹਿਬ ਮਿਸ਼ਰਾ ਜੀ, ਸੰਤ ਬਾਬਾ ਹਰਚੰਦ ਸਿੰਘ ਜੀ ਪਿੰਡ ਸਿਆੜ, ਸੰਤ ਮੀਆਂ ਸਿੰਘ ਜੀ ਦੇ ਸੁਪੁੱਤਰ, ਸੰਤ ਬਖਸ਼ੀਸ਼ ਸਿੰਘ ਜੀ ਵਿਰਕ MLA, professor Hakam Singh ji ਰੂਪ ਸੱਚੇ ਪਾਤਸ਼ਾਹ ਜੀ ਦੇ ਉਸਤਾਦ ਰਹੇ ਨੇ, ਡਾਕਟਰ ਰਾਜਪਾਲ ਸਿੰਘ ਪ੍ਰਧਾਨ ਆਯੁਰਵੈਦਿਕ ਅਨੁਭਵ ਚਿਕਿਤਸਾ ਸਮਾਜ ਸਮਿਤੀ, ਗਿਆਨੀ ਇਕਬਾਲ ਸਿੰਘ ਜਥੇਦਾਰ ਤਖਤ ਸ੍ਰੀ ਪਟਨਾ ਸਾਹਿਬ, ਉਹਨਾਂ ਦਾ ਸ਼ੋਕ ਸੰਦੇਸ਼ ਆਇਆ। ਬਾਬਾ ਰੂਪਨਾਥ ਜੀ ਗੁੱਗਾ ਮਾੜੀ, ਡਾਕਟਰ ਸਵਾਮੀ ਰਮੇਸ਼ਵਰਾਨੰਦ ਜੀ ਰਾਜਸਥਾਨ ਨਿਰਮਲ ਸੰਪਰਦਾ, ਸੰਤ ਮਹਾਂਪੁਰਸ਼ ਹਰਪ੍ਰੀਤ ਸਿੰਘ ਜੀ ਨੌਸ਼ਹਿਰਾ ਸਾਂਭੀ ਵਾਲੇ ਨੀਲਧਾਰੀ ਸੰਗਤ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੰਤ ਅਮਰੀਕ ਸਿੰਘ ਜੀ ਹੇਲਰਾਂ ਵਾਲੇ, ਉਹਨਾਂ ਵੀ ਦਰਸ਼ਨ ਦਿੱਤੇ ਹੈ। ਸ੍ਰੀ ਸਾਧੂ ਰਾਮ ਜੀ ਬਾਂਸਲ RSS, Shri Suresh Singla ji RSS, Shri Pramod ji RSS ਪ੍ਰਾਂਤ ਪ੍ਰਚਾਰਕ, ਜਸਬੀਰ ਸਿੰਘ ਪ੍ਰਚਾਰਕ ਪੰਜਾਬ, ਮੁਖਤਿਆਰ ਸਿੰਘ ਜੀ ਮੋਖਾ ਰਾਸ਼ਟਰੀ ਸਿੱਖ ਸੰਗਤ ਮਹਾਮੰਤਰੀ, ਉਹਨਾਂ ਨੇ ਇੱਥੇ ਦਰਸ਼ਨ ਦਿੱਤੇ ਆ, ਬਹੁਤ ਬਹੁਤ ਧੰਨਵਾਦ। ਪਾਤਸ਼ਾਹ ਜੀ ਇੱਕ ਕਹਿੰਦੇ ਨਾਂ ਦਿੱਲੀ ਤੋਂ ਮੁਕਤਾ ਤੇ ਇਸ ਤਰ੍ਹਾਂ ਦਾ ਉਹ ਪੁੱਛ ਕੇ ਆ, ਪੁੱਛਿਆ।
ਮੈਂ ਸੋਚਦਾ ਸੀ ਅਜੇ ਹੋਰ ਕੰਮ ਕੁਛ ਕਰ ਲੈਣ, ਉਹਨਾਂ ਨੂੰ ਕਰ ਲੈਣ ਦੇ।
ਸਵਰਗੀਆ ਮਾਤਾ ਦਲੀਪ ਕੌਰ ਜੀ, ਗੁਰਦੁਆਰਾ ਸ਼ਹੀਦ ਬਾਬਾ ਸੁੱਖਾ ਸਿੰਘ ਮਹਿਤਾਬ ਸਿੰਘ ਜੀ, ਹਨੂਮਾਨਗੜ੍ਹ ਬੁੱਢਾ ਦਲ ਕਾਰ ਸੇਵਾ, ਬਾਬਾ ਬਲਕਾਰ ਸਿੰਘ ਜੀ, ਜਥੇਦਾਰ ਕਸ਼ਮੀਰ ਸਿੰਘ ਜੀ, ਦਰਸ਼ਨ ਸਿੰਘ ਜੀ, ਗੁਰਦੁਆਰਾ ਮੰਡੀ ਲਿਖਿਆ ਪੀਲੀ ਬੰਗਾ ਮੰਡੀ, ਪੀਲੀ ਬੰਗਾ ਵੱਲੋਂ ਸ਼ੋਕ ਸੰਦੇਸ਼ ਵੀ ਆਇਆ, ਬਹੁਤ ਬਹੁਤ ਧੰਨਵਾਦ। ਡੇਰਾ ਜਗਮਾਲ ਵਾਲੀ ਵੱਲੋਂ ਸ਼ੋਕ ਸੰਦੇਸ਼ ਆਇਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿੰਨੀਆਂ ਸੰਗਤਾਂ ਇੱਥੇ ਆਈਆਂ ਸਾਰਿਆਂ ਦਾ ਧੰਨਵਾਦ। ਹਾਂਜੀ, ਸੰਤ ਲਖਵਿੰਦਰ ਸਿੰਘ ਜੀ ਦਿੱਲੀ ਵਾਲੇ, ਉਹ ਕਿਰਪਾ ਕਰਨਗੇ, ਉਹਨਾਂ ਨੇ ਕੋਈ ਬਚਨ ਕਰਨੇ। ਹਾਂਜੀ, ਆਓ ਜੀ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਅਸੀਂ ਜਿਹੜੀ ਉਸ ਮਹਾਨ ਸ਼ਖਸੀਅਤ ਨੂੰ ਯਾਦ ਕਰਨ ਲਈ ਉਹਨਾਂ ਦੀਆਂ ਅੰਤਮ ਅਰਦਾਸ ਸ਼ਾਮਲ ਹੋਏ ਹਾਂ, ਉਹਨਾਂ ਨੂੰ ਬੜੇ ਹੀ ਪ੍ਰੇਮ ਭਾਵ ਨਾਲ ਯਾਦ ਕਰੀਏ ਤੇ ਆਖੀਏ ਧੰਨ ਬੇਬੇ ਦਲੀਪ ਕੌਰ ਜੀ। ਬੇਬੇ ਦਲੀਪ ਕੌਰ ਜੀ ਕੌਣ ਸਨ, ਇਸ ਬਾਰੇ ਜਿੰਨੇ ਵੀ ਪਹਿਲੇ ਬੁਲਾਰਿਆਂ ਨੇ ਦੱਸਿਆ, ਉਸ ਤੋਂ ਕੋਈ ਮੈਂ ਵੱਖਰਾ ਨਹੀਂ ਗੱਲ ਕਰਨੀ, ਪਰ ਜੋ ਗੁਰਮਤਿ ਇਤਿਹਾਸ ਨੂੰ ਆਪਾਂ ਦੇਖਾਂਗੇ, ਦੁਆਪਰ ਦੇ ਯੁੱਗ ਦੇ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੂੰ ਜਨਮ ਦੇਣ ਵਾਲੀ ਮਾਤਾ ਦੇਵਕੀ ਔਰ ਪਾਲਣ ਵਾਲੀ ਮਾਤਾ ਯਸ਼ੋਦਾ, ਉਹ ਅੱਜ ਦੇ ਸਮੇਂ ਦੇ ਵਿੱਚ ਸਾਨੂੰ ਜੋ ਪ੍ਰਤੱਖ ਰੂਪ ਤੇ ਦਰਸ਼ਨ ਹੋਇਆ ਹੈ, ਮਾਤਾ ਦੇਵਕੀ ਦੇ ਰੂਪ ਦੇ ਵਿੱਚ ਬੇਬੇ ਦਲੀਪ ਕੌਰ ਜੀ ਦਾ ਔਰ ਮਾਤਾ ਯਸ਼ੋਦਾ ਦੇ ਰੂਪ ਦੇ ਵਿੱਚ ਮਾਤਾ ਚੰਦ ਕੌਰ ਜੀ ਦਾ, ਜਿਨ੍ਹਾਂ ਨੇ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਸਾਨੂੰ ਦਰਸ਼ਨ ਕਰਾਏ। ਬੇਬੇ ਜੀ ਨੇ ਜਨਮ ਦਿੱਤਾ, ਮਾਤਾ ਜੀ ਨੇ ਪਾਲਿਆ। ਜੋ ਇਹ ਸਮਾਂ ਦੁਆਪਰ 'ਚ ਬਣਿਆ ਸੀ, ਉਹ ਇਹ ਸਮਾਂ ਸਾਨੂੰ ਵੇਖਣ ਦਾ ਸੁਭਾਗ ਪ੍ਰਾਪਤ ਹੋਇਆ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦੇ ਬਚਨਾਂ 'ਚ ਅਸੀਂ ਆਮ ਸਭ ਨੇ ਸੁਣਿਆ ਹੋਣਾ ਹੈ, ਬੋਲੀਏ ਸੱਚ ਧਰਮ ਝੂਠ ਨਾ ਬੋਲੀਏ। ਬਾਣੀ ਦੀ ਇਹ ਤੁਕ ਦੇ ਵਿੱਚ ਸਾਧ ਸੰਗਤ ਜੀ, ਨਾਮਧਾਰੀ ਪੰਥ ਇਸ ਭਾਰਤ ਵਰਸ਼ ਦੇਸ਼ ਨੂੰ ਜੋ ਸਮਾਜਿਕ ਰੂਪ ਦੇ ਉੱਤੇ, ਧਾਰਮਿਕ ਰੂਪ ਦੇ ਉੱਤੇ ਜੋ ਯੋਗਦਾਨ ਉਸ ਮਹਾਨ ਸੱਚੇ ਪਾਤਸ਼ਾਹ ਜੀ ਦਾ ਰਿਹਾ।